ਹੋਰ ਸਾਰੇ ਕਿਵੇਂ ਹੋ? ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਜੀ ਆਇਆਂ ਨੂੰ ਸਾਰਿਆਂ ਨੂੰ। ਤੇ ਆਪਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੱਧ ਚੜ੍ਹ ਕੇ ਸਪੋਰਟ ਕਰਿਆ ਕਰੋ। ਤੇ ਮੰਮੀ ਜੀ ਮੈਨੂੰ ਦੱਸ ਰਹੇ ਸੀ, ਕਈ ਆਪਣੀ YouTube ਜਿਹੜੀ ਫੈਮਿਲੀ ਉਹ ਮੈਨੂੰ ਪੁੱਛ ਰਹੇ ਸੀ ਕਿ ਦੀਪੂ ਕਿੱਥੇ ਆ ਗਿਆ ਮੈਂ।
ਦੀਪੂ, ਮੈਨੂੰ ਐਂ ਕਾਹਤੋਂ ਲੱਗਦਾ ਮੈਂ ਝਾਕੀ ਤਾਂ ਆਪਦੇ ਫੇਸ ਬੰਨੀ ਜਾਂਦੀ ਐ, ਵੀ ਟੇਢੀ ਝਾਕੀ ਜਾਂਦੀ ਤੇ ਕੈਮਰਾ ਕਿੱਥੇ ਐ?
ਕੈਮਰਾ ਇੱਥੇ ਆ।
ਅੱਛਾ, ਮੈਂ
ਸਿੱਧਾ ਸਕਰੀਨ 'ਚ ਝਾਕ, ਕੈਮਰੇ ਬੰਨੀ ਕਿਉਂ ਝਾਕਣਾ?
ਤਾਂ ਦੇਖ, ਮੈਂ ਸਕਰੀਨ ਬੰਨੀ ਝਾਕੀ ਜਾਂਦੀ ਹਾਂ, ਮੈਨੂੰ ਐਂ ਕੋ ਲੱਗਦਾ ਵੀ ਮੇਰਾ ਮੂੰਹ ਟੇਢਾ ਹੈ, ਵੀ ਮੇਰੀ ਝਾਕਣੀ ਕਿਧਰੇ ਹੋਰ ਜਾਈ ਜਾਂਦੀ ਹੈ।
ਝਾਕੀ ਇੱਥੇ ਆ ਨਾ, ਤਾਂ ਕਰਕੇ।
ਲੈ ਹੋਰ ਕਿੱਥੇ ਝਾਕਣਾ, ਆਪਦੇ ਮੂੰਹ ਬੰਨੀ ਝਾਕਦੀ ਆਂ, ਦੇਖ ਇਸ ਟਾਈਮ ਆਪਦਾ ਮੂੰਹ ਦੇਖ ਰਹੀ ਹਾਂ, ਪਰ
ਹਾਂ, ਫਿਰ ਕੈਮਰਾ ਇੱਥੇ ਆ ਨਾ, ਹੁਣ ਕੈਮਰੇ ਬੰਨੀ ਇੱਥੇ ਆ। ਜੇ ਮੈਂ ਕੈਮਰੇ ਬੰਨੀ ਝਾਕੂਆਂ ਤਾਂ ਕੈਮਰੇ ਬੰਨੀ ਲੱਗੂ, ਤੇਰੇ ਬੰਨੀ ਝਾਕੂ ਤਾਂ ਟੇਢਾ ਲੱਗੂ।
ਹੁਣ ਮੈਂ ਕਿੱਧਰ ਲੱਗਦੀ ਹਾਂ ਤੈਨੂੰ? ਮੈਂ ਤੇਰੇ ਮੂੰਹ ਨੂੰ ਝਾਕੀ ਜਾਂਦੀ ਹਾਂ।
ਪਤਾ ਲੱਗੀ ਜਾਂਦਾ ਅੱਖਾਂ ਮੇਰੀ ਬੰਨੀ ਆ।
ਤੇ ਹੁਣ?
ਹੁਣ ਤੂੰ ਆਪਦੀ ਬੰਨੀ।
ਅੱਛਾ, ਮੈਨੂੰ ਗਲਤ ਲੱਗ ਰਿਹਾ ਵੀ ਮੈਂ ਗਲਤ ਦੇਖ ਰਹੀ ਹਾਂ।
ਕੋਈ ਨਾ, ਤੂੰ ਵੀਡੀਓ ਬਣਾ, ਆਪਾਂ ਤਾਂ ਬੋਲਣੀ ਆ।
ਸੋ ਇਹ ਦੀਪੂ ਹੈ ਜੀ, ਮੈਂ ਮਨਜੀਤ ਕੌਰ ਹਾਂ। ਤੇ ਤੁਸੀਂ ਕਹਿੰਦੇ ਦੀਪੂ ਨੂੰ ਵੀਡੀਓ 'ਚ ਨਹੀਂ ਲੈ ਕੇ ਆਉਂਦੇ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਵੀ ਜਦੋਂ ਇਹ ਯੂਨੀ ਤੋਂ ਆਉਂਦਾ ਨਾ, ਆਉਣ ਸਾਰ ਆਪਦੀ ਵਰਦੀ ਚੇਂਜ ਕਰਕੇ ਤੇ ਕੈਪਰੀ ਪਾ ਕੇ ਪੈ ਜਾਂਦਾ। ਜਦੋਂ ਮੇਰਾ ਵੀਡੀਓ ਬਣਾਉਣ ਦਾ ਟਾਈਮ ਹੁੰਦਾ, ਮੈਂ ਉਹਨੂੰ ਬਹੁਤ ਕਹਿਣੀ ਆ ਵੀ ਦੀਪੂ, ਵੀ ਤੈਨੂੰ ਪੁੱਛਦੇ ਨੇ, ਮੈਂ ਭੁੱਲ ਕੇ ਹਰ ਇੱਕ ਨੂੰ ਕਸਟਮਰ ਹੀ ਕਹਿ ਦਿੰਦੀ ਆ ਵੀ YouTube family ਆਪਣੀ ਪੁੱਛਦੀ ਆ ਵੀ ਦੀਪੂ ਕਿੱਥੇ ਆ। ਤੇ ਆਹ ਬੈਠਾ ਜੀ ਦੀਪੂ। ਦੀਪੂ ਕਈ ਵਾਰੀ ਸੁਨੇਹਾ ਆ ਜਾਂਦਾ ਯੂਨੀ ਚੋਂ, ਕਈ ਵਾਰੀ ਕਵੇਲੇ ਆਉਂਦਾ। ਤੇ ਬਾਕੀ ਹੁਣ ਅਸੀਂ ਜਿਹੜੇ ਪਾਰਸਲ ਲਾਉਣ ਵਾਲਾ ਮੁੰਡਾ ਇੱਕ ਰੱਖਿਆ ਗਾ, ਉਹ ਪਾਰਸਲ ਲਾਉਂਦਾ, ਆਪੇ ਦੇਖਦਾ ਕੰਮ, ਕਿਉਂਕਿ ਮੈਥੋਂ ਥੋੜ੍ਹਾ ਜਿਹਾ ਮੇਰੀ ਸਿਹਤ ਨਾ ਠੀਕ ਹੋਣ ਕਰਕੇ ਤੇ ਇੱਕ ਵੀ ਡਾਕਖਾਨਾ ਦੂਰ ਪੈਂਦਾ, ਮੈਨੂੰ ਪ੍ਰੋਬਲਮ ਆਉਂਦੀ ਸੀਗੀ। ਫਿਰ ਦੀਪੂ ਨੇ ਹੁਣ ਉਹ ਮੁੰਡਾ ਰੱਖ ਲਿਆ ਵੀ ਉਹ ਆਪੇ ਪਾਰਸਲ ਲਾਇਆ ਕਰੂ, ਆਪੇ ਕੱਪੜੇ ਲੀੜੇ ਨੂੰ ਵੀ ਦੇਖ ਲਿਆ ਕਰੂਗਾ। ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਸੀ ਸਿਹਤ ਕਰਕੇ। ਤੇ ਆ ਬੈਠਾ ਦੀਪੂ, ਬਾਸੀਆਂ ਕੋ ਲਈ ਜਾਣਾ, ਅਗਲੇ ਨੂੰ ਚਾਹ ਪੀਣ ਲਾ ਦੇਗਾ।
ਬਸ ਥੋੜ੍ਹੀ।
ਤੇ ਮੈਂ ਹੁਣ ਗੱਲ ਕਰਦੀ ਹਾਂ, ਅੱਜ ਆਪਣਾ ਜਿਹੜਾ ਮੇਨ ਆਪਾਂ ਗੱਲ ਕਰ ਰਹੇ ਹਾਂ, ਉਹ ਕਰ ਰਹੇ ਹਾਂ ਜੀ ਰੂਹਾਂ ਦੇ ਰਿਸ਼ਤੇ।
ਅੰਗੜਾਈ ਚ ਲੈਂਦਾ ਸਰੀਰ।
ਜਿਹੜੇ ਰੂਹਾਂ ਦੇ ਰਿਸ਼ਤੇ ਹੁੰਦੇ ਆ ਨਾ ਜੀ, ਉਹ ਸੱਚੇ ਤੇ ਪਵਿੱਤਰ ਰਿਸ਼ਤੇ ਹੁੰਦੇ ਆ, ਕੋਈ ਮੰਨੇ ਜਾਂ ਨਾ ਮੰਨੇ, ਠੀਕ ਹੈ। ਰਿਸ਼ਤੇ ਦੁਨੀਆ ਤੇ ਕਈ ਭਾਂਤ ਆ ਗਏ, ਕਈ ਤਾਂ ਤੁਹਾਨੂੰ ਗਲਤ ਬੋਲਣਗੇ, ਕਈ ਤੁਹਾਨੂੰ ਚੰਗਾ ਸਮਝਣਗੇ, ਕਈ ਤੁਹਾਨੂੰ ਕੁਛ ਕਹਿਣਗੇ, ਕਿਉਂਕਿ ਜਿੰਨੇ ਮੂੰਹ ਓਨੀਆਂ ਭਾਸਾਂ, ਇਹ ਗੱਲ ਸੱਚ ਆ, ਹਨਾ। ਦੁਨੀਆ ਜਿੱਤਣੀ ਬਹੁਤ ਔਖੀ ਆ ਤੇ ਆਪਾਂ ਜਿੱਤਣ ਦੀ ਕਦੇ ਕੋਸ਼ਿਸ਼ ਕੀਤੀ ਨਹੀਂ।
ਜੋ ਦੁਨੀਆ ਜਿੱਤਣ ਨੂੰ ਆਉਂਦੀ ਹੈ ਜੀ, ਉਹ ਤਾਂ ਸਮਝ ਲਓ ਕੋਈ ਕੋਈ ਜਿੱਤਦਾ। ਸਿਕੰਦਰ ਦਾ ਵੀ ਮੂੰਹ ਮੁੜ ਗਿਆ ਸੀਗਾ, ਦੁਨੀਆ ਜਿੱਤਣ ਆਇਆ ਸੀ, ਸਿਕੰਦਰ ਤੋਂ ਵੀ ਨਹੀਂ ਜਿੱਤੀ ਗਈ। ਤੇ ਜਿਹਨੇ ਜਿੱਤਣੀ ਉਹ ਤਾਂ ਕਲਮ ਨਾਲ ਵੀ ਜਿੱਤ ਸਕਦਾ।
ਬਾਕੀ ਲੋਕਾਂ ਦਾ ਤਾਂ ਕੰਮ ਹੁੰਦਾ ਵੀਰੇ ਲੋਕਾਂ ਤੇ ਟਿੱਪਣੀਆਂ ਕਰਨੀਆਂ। ਤੁਸੀਂ ਇੱਕ ਗੱਲ ਮੇਰੀ ਹਮੇਸ਼ਾ ਨਾ ਲੜ ਬੰਨ੍ਹ ਲਿਓ।
ਇੱਕ ਗੱਲ ਹਮੇਸ਼ਾ ਯਾਦ ਰੱਖੋ ਜੀ, ਜੀਭ 'ਚ ਹੱਡੀ ਨਹੀਂ ਹੁੰਦੀ ਜੀ, ਇਹ ਤਾਂ ਗੱਲ ਬੋਲੀ ਜਾਂਦੀ ਆ। ਇਹਨੇ ਕਿਹੜਾ ਐਂ ਦੇਖਣਾ ਕਿੱਧਰ ਬੋਲਣਾ, ਬਸ ਬੋਲੀ ਜਾਂਦੀ ਆ। ਪਰ ਇਹਦਾ ਧਿਆਨ ਨਾ ਦਿਆ ਕਰੋ।
ਪਰ ਇਹ ਹੱਡੀਆਂ ਤੁੜਵਾ ਦਿੰਦੀ ਆ। ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਵੀ ਜਿਹੜੀ ਰੂਹਾਂ ਦੇ ਰਿਸ਼ਤੇ ਹੁੰਦੇ ਆ ਨਾ, ਵੀ ਉਹ ਸਹੀ ਮਾਇਨੇ ਦੇ ਵਿੱਚ ਸਹੀ ਹੁੰਦੇ ਆ। ਕੁਛ ਲੋਕ ਇਹੋ ਜਿਹੇ ਹੁੰਦੇ ਆ ਹਨਾ, ਵੀ ਤੁਸੀਂ ਲੱਖ ਲਿਆਈ। ਲੱਖ ਚੰਗੇ ਬਣੀ ਜਾਇਓ ਤੁਸੀਂ, ਲੱਖ ਚੰਗੇ ਬਣੀ ਜਾਇਓ, ਹਨਾ, ਦੁਨੀਆ ਨੇ ਤੁਹਾਡੀ ਨਿੰਦਿਆ ਕਰਨੀ ਹੀ ਹੁੰਦੀ ਹੈ। ਤੁਸੀਂ ਜਿਹੜਾ ਮਰਜ਼ੀ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ, ਜਿਹੜਾ ਤੁਹਾਡੇ ਬੰਦਾ ਬੈਰ ਪੈ ਗਿਆ, ਉਹ ਕਦੇ ਬੈਰ ਨਹੀਂ ਛੱਡੂਗਾ ਤੁਹਾਡੇ ਨਾਲ, ਉਹਨੇ ਬਹਿਬਤਾਂ ਕਰਨੀਆਂ ਹੀ ਹੁੰਦੀਆਂ ਗੁੱਝੀਆਂ, ਹਨਾ। ਤਾਂ ਕਰਕੇ ਮੈਂ ਟੌਪਿਕ ਪਤਾ ਕਿਉਂ ਰੱਖਿਆ ਵੀ ਰੂਹਾਂ ਦੇ ਰਿਸ਼ਤੇ। ਰੂਹਾਂ ਦੇ ਮਤਲਬ ਜਿਹੜੇ ਰਿਸ਼ਤੇ ਹੁੰਦੇ ਆ, ਜਿਹੜਾ ਬੰਦਾ ਕੋਈ ਸਹੀ ਬੰਦਾ ਹੁੰਦਾ, ਉਹ ਕਦੇ ਕਿਸੇ ਦੇ ਨਾ ਤਾਂ ਦਿਲ ਤੇ ਸੱਟ ਮਾਰੇ, ਨਾ ਕਿਸੇ ਦੇ ਬਾਰੇ ਗੱਪ ਛੜੱਪ ਬੋਲੇ। ਤੁਸੀਂ, ਮੈਂ ਕੱਲ੍ਹ ਪਰਸੋਂ ਵੀਡੀਓ ਪਾਈ ਸੀ, ਬੜੇ ਲੋਕਾਂ ਨੇ ਕਮੈਂਟ ਕਰੇ, ਬਹੁਤ ਪਸੰਦ ਕੀਤੀ ਉਹ ਗੱਲ ਨੂੰ। ਤੁਸੀਂ ਬਾਹਲੀ ਦੂਰ ਨਾ ਜਾਓ, ਰੂਹਾਂ ਦੇ ਰਿਸ਼ਤੇ ਪਤਾ ਕੀ ਹੁੰਦੇ ਆ? ਚਾਹੇ ਤੁਹਾਡਾ ਉਹਨਾਂ ਨਾਲ ਖੂਨ ਦਾ ਰਿਸ਼ਤਾ ਨਾ ਹੋਵੇ, ਕੋਈ ਰਿਸ਼ਤਾ ਖੂਨ ਦਾ ਨਾ ਹੋਵੇ। ਹੁਣ ਜਿਵੇਂ ਮੇਰੇ ਨਾਲ ਮਤਲਬ ਰਮਨ ਭੈਣ ਆ, ਕੈਨੇਡਾ ਤੋਂ ਜੁੜੇ ਹੋਏ ਆ, ਹਨਾ, ਉਹਨਾਂ ਨੇ ਮੈਨੂੰ ਲੱਗਦਾ ਵੀ ਮੈਥੋਂ ਫੋਨ ਹੋਵੇ ਨਾ ਹੋਵੇ, ਕੋਈ 2-4 ਦਿਨਾਂ ਤੋਂ ਉਹਨਾਂ ਨੇ ਮੈਨੂੰ ਫੋਨ ਕਰਕੇ ਪੁੱਛਣਾ ਹੀ ਪੁੱਛਣਾ ਵੀ ਜਿਵੇਂ ਅਗਲਾ ਕਹਿੰਦਾ ਕੈਨੇਡਾ 'ਚ ਸਾਡੇ ਕੋਲ ਤਾਂ ਟਾਈਮ ਨਹੀਂ ਹੈਗਾ ਜੀ ਗੱਲ ਕਰਨ ਦਾ, ਅਸੀਂ ਬਿਜੀ ਸ਼ਡਿਊਲ 'ਚ ਚੱਲ ਰਹੇ ਹਾਂ, ਆਏ ਆ। ਉਹਨੇ ਮੇਰਾ ਫੋਨ ਕਰਕੇ ਅੱਧਾ ਪੌਣਾ ਘੰਟਾ ਮੇਰੇ ਨਾਲ ਗੱਲਾਂ ਮਾਰਨੀਆਂ, ਮੇਰਾ ਹਾਲ ਪੁੱਛਣਾ ਵੀ ਭੈਣ ਤੁਸੀਂ ਟੈਨਸ਼ਨ ਨਹੀਂ ਲੈਣੀ, ਦੁਨੀਆ ਇਹੋ ਜਿਹੀ ਹੋਈ ਹੈ, ਤੁਸੀਂ ਬਸ ਆਪਣੇ ਤੇ ਆਪਣੇ ਪਰਮਾਤਮਾ ਤੇ ਖਿਆਲ ਰੱਖੋ, ਤੀਜੇ ਦੀ ਪਰਵਾਹ ਨਾ ਕਰੋ। ਵੀ ਬਹੁਤ ਵਧੀਆ ਭੈਣ ਨੇ, ਬੜਾ ਉਹ ਮੇਰਾ ਖਿਆਲ ਰੱਖਦੇ ਆ, ਬੜਾ ਵੀ ਮੈਂ ਕਹਿਣੀ ਆ ਵੀ ਟਾਈਮ ਚੋਂ ਟਾਈਮ ਕੱਢ ਕੇ ਵੀ ਉਹਨੇ ਮੈਨੂੰ ਫੋਨ ਲਾਉਣਾ ਹੀ ਲਾਉਣਾ। ਤੇ ਉਹਦਾ ਕਿਹੜਾ ਬਿਜੀ ਸ਼ਡਿਊਲ ਨਹੀਂ ਹੈਗਾ ਜਾਂ ਉਹਨੇ ਕਿਹੜਾ ਕਮਾਈ ਨਹੀਂ ਕਰਨੀ, ਉਹਦੀ ਵੀ ਤਾਂ ਆਪਣੀ ਲਾਈਫ ਹੈ। ਪਰ ਉਹ ਮੈਨੂੰ ਨਹੀਂ ਲੱਗਦੀ ਵੀ ਉਹ ਕੋਈ ਬੇਗਾਨੀ ਆ, ਓਪਰੀ ਹੈ। ਮੈਨੂੰ ਐਵੇਂ ਲੱਗਦਾ ਵੀ ਜਿਵੇਂ ਅਸੀਂ ਕੋਈ ਸਦੀਆਂ ਤੋਂ ਇੱਕ ਦੂਜੀ ਨੂੰ ਜਾਣਦੀਆਂ ਹੁੰਦੀਆਂ। ਵੀ ਮੈਂ ਵੀ ਬੜੇ ਮਤਲਬ ਮੈਂ ਪ੍ਰਾਊਡ ਜੇ ਨਾਲ ਉਹਦੇ ਨਾਲ ਗੱਲ ਕਰਦੀ ਹਾਂ, ਉਹਦੇ ਨਾਲ ਮੈਂ ਹਰ ਇੱਕ ਗੱਲ ਸ਼ੇਅਰ ਕਰ ਲੈਂਦੀ ਹਾਂ ਘਰ ਦੀ, ਪਰਸਨਲ ਤੋਂ ਪਰਸਨਲ, ਹਨਾ। ਤੇ ਉਹ ਭੈਣ ਵੀ ਇੰਨੇ ਚੰਗੇ ਆ, ਰਮਨ ਭੈਣ ਵੀ ਇੰਨੇ ਚੰਗੇ ਆ, ਉਹਨਾਂ ਨੇ ਮੇਰੇ ਨਾਲ ਗੱਲ ਕਰਨੀ, ਦੀਪੂ ਨਾਲ ਗੱਲ ਕਰਨੀ, ਦੀਪੂ ਨੂੰ ਹਾਲ ਪੁੱਛਣਾ, ਦੀਪੂ ਨੂੰ ਕਹਿਣਾ ਬੇਟਾ ਐਵੇਂ ਨਹੀਂ ਐਵੇਂ ਕਰਨਾ, ਐਵੇਂ ਨਹੀਂ ਕਰਨਾ, ਹਨਾ। ਤੇ ਨਹੀਂ ਉਹਨਾਂ ਨੇ ਕਿਹੜਾ ਮੇਰੇ ਤੋਂ ਕੁਛ ਲੈਣਾ। ਇਹਨਾਂ ਨੂੰ ਕਹਿੰਦੇ ਜੀ ਰੂਹਾਂ ਦੇ ਰਿਸ਼ਤੇ, ਠੀਕ ਹੈ। ਕੋਈ ਸਾਡਾ ਮਤਲਬ ਦੇਖਿਆ ਜਾਵੇ ਕੋਈ ਰੂਹਾਂ ਦਾ ਰਿਸ਼ਤਾ ਹੀ ਹੈ ਸਾਡਾ, ਸਾਡਾ ਕੋਈ ਖੂਨ ਦਾ ਰਿਸ਼ਤਾ ਨਹੀਂ ਹੈਗਾ ਗਾ, ਪਰ ਖੂਨ ਨਾਲੋਂ ਵੱਧ ਕੇ ਹੈ। ਮੈਂ ਕਹਿੰਦੀ ਹਾਂ ਖੂਨ ਨਾਲੋਂ ਵੱਧ ਕੇ ਹੁੰਦੇ ਆ ਵੀਰੇ ਰੂਹਾਂ ਦੇ ਰਿਸ਼ਤੇ, ਜਿਹੜੇ ਤੁਹਾਡੀਆਂ ਭਾਵਨਾਵਾਂ ਦੀ ਕਦਰ ਕਰਦੇ ਆ, ਤੁਹਾਡੇ ਦਰਦ ਸਮਝਦੇ ਆ, ਤੁਹਾਡੀਆਂ ਪੀੜਾਂ ਸਮਝਦੇ ਆ, ਉਹ ਰਿਸ਼ਤੇ ਬਹੁਤ ਵਧੀਆ ਹੁੰਦੇ ਨੇ। ਤੇ ਜਿਹੜੇ ਰਿਸ਼ਤੇ ਚਾਹੇ ਖੂਨ ਦੇ ਹੋਣ, ਜਿੰਨੇ ਮਰਜ਼ੀ ਕਰੀਬ ਹੋਣ, ਤੁਹਾਨੂੰ ਦੁੱਖ ਦਿੰਦੇ ਹੋਣ, ਉਹ ਰਿਸ਼ਤੇ ਨਹੀਂ ਹੁੰਦੇ। ਉਹ ਕਦੇ ਵੀ ਰਿਸ਼ਤੇ ਨਹੀਂ ਹੁੰਦੇ ਜਿਹੜੇ ਤੁਹਾਨੂੰ ਦੁੱਖ ਦਿੰਦੇ ਆ, ਤੁਹਾਡੇ ਜ਼ਖਮ ਨੂੰ ਛੇੜ ਕੇ ਉਹਨਾਂ ਨੂੰ ਸੰਤੁਸ਼ਟੀ ਮਿਲਦੀ ਆ, ਉਹ ਤੁਹਾਡੇ ਰਿਸ਼ਤੇ ਹੋ ਨਹੀਂ ਸਕਦੇ। ਤੇ ਇਸ ਗਲਤਫਹਿਮੀ 'ਚ ਤਾਂ ਕਦੇ ਨਾ ਜਿਉ ਵੀ ਉਹ ਮੇਰੇ ਨੇ, ਅੱਜ ਬਣਨਗੇ, ਕੱਲ੍ਹ ਬਣਨਗੇ। ਨੋ, ਕਦੇ ਨਹੀਂ ਬਣਦੇ। ਜਿਹੜੇ ਰਿਸ਼ਤੇ ਤੁਹਾਡੇ ਨਾਲ ਮਾੜੇ ਹੋ ਗਏ ਇੱਕ ਵਾਰੀ, ਉਹ ਕਦੇ ਵੀ ਨਹੀਂ ਬਣਦੇ। ਆਪਾਂ ਨੂੰ ਸਾਰੀ ਜ਼ਿੰਦਗੀ ਵਹਿਮ ਹੀ ਰਹਿੰਦਾ।
ਤੇ ਆਪਣੀ ਵੀਡੀਓ ਜ਼ਰੂਰ ਦੇਖ ਲਓ ਜੀ, ਮਹਿੰਗੇ ਸੂਟ ਪਾਏ ਆ ਜੀ। ਹੁਣ ਵਰਤਾਂ ਵੁਰਤਾਂ ਦਾ ਤਿਉਹਾਰ ਜੀ ਚੱਲ ਪਏ, ਵਰਤ ਵੁਰਤ ਜੀ, ਹੁਣ ਆਪਾਂ ਮਹਿੰਗੇ ਸੂਟ ਲੈ ਕੇ ਆਂਦੇ ਆ। ਵੀਡੀਓ ਜ਼ਰੂਰ ਦੇਖੋ ਆਪਣੇ ਦੂਜੇ ਚੈਨਲ ਤੇ।
ਸਾਡਾ ਇੱਕ ਹੋਰ ਚੈਨਲ ਹੈ ਜੀ, ਅਮਨ ਕਲਾਥ ਹਾਊਸ, ਆਪਣਾ ਪੰਜਾਬ ਚੈਨਲ 00
3।
003 ਹੈ ਕਿ 00 ਆ?
ਨਾ, 03, ਮਤਲਬ ਕੋਈ ਨਾ, ਲਿੰਕ ਪਾ ਦਾਂਗੇ ਆਪਾਂ।
ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਨਾ ਜੀ ਲਿੰਕ ਪਾਵਾਂਗੇ ਉਹਦਾ। ਤੇ ਸਾਡੀ ਕੱਪੜਿਆਂ ਦੀ ਵੀਡੀਓ ਵੀ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ। ਅਸੀਂ ਕੱਪੜਾ ਵੇਚਣ ਦਾ ਕੰਮ ਕਰਦੇ ਹਾਂ ਮਾਂ ਪੁੱਤ, ਤੇ ਬਹੁਤ ਸੋਹਣੀ ਅਸੀਂ ਵੈਰਾਈਟੀ, ਜਿੰਨਾ ਕੁ ਸਾਨੂੰ ਨੌਲੇਜ ਹੁੰਦੀ ਉਹਦੇ ਹਿਸਾਬ ਨਾਲ ਅਸੀਂ ਵੈਰਾਈਟੀ ਲਿਆਉਂਦੇ ਹਾਂ। ਬਾਕੀ ਗੱਲ ਉੱਥੇ ਆ ਗਈ ਵੀ ਦੁਨੀਆ ਨੂੰ ਕੋਈ ਜਿੱਤ ਨਹੀਂ ਸਕਦਾ। ਕਈ ਵਾਰੀ ਜੇ ਇੱਕ ਕੱਪੜਾ ਮਾੜਾ ਆ ਜੇ ਤਾਂ ਲੋਕ, ਤੁਹਾਨੂੰ ਪਤਾ ਹੀ ਹੈ ਵੀ ਉਹ ਕਹਿੰਦੇ ਹੁੰਦੇ ਨਾ ਵੀ ਤੁਸੀਂ 100 ਗੁਣ ਕਰ ਲਿਓ, ਜੇ ਤੁਸੀਂ ਕਿਸੇ ਨੂੰ 100 ਗੁਣ ਕਰੇ ਆ ਤਾਂ ਇੱਕ ਗਲਤੀ ਤੁਹਾਡੇ ਤੋਂ ਹੋ ਗਈ, ਉਹ 100 ਗੁਣ ਤੁਹਾਡਾ ਫੇਲ ਆ ਤੇ ਗਲਤੀ ਜਿਹੜੀ ਤੁਹਾਡੀ ਉਹ ਤੁਹਾਡੀ ਮੂਹਰੇ ਆ। ਇਹ ਦਸਤੂਰ ਆ ਦੁਨੀਆ ਦਾ। ਹੁਣ ਕੱਪੜੇ ਦੇ ਮਾਲਕ ਤਾਂ ਅਸੀਂ ਹੁੰਦੇ ਨਹੀਂ ਜੀ, ਫੈਕਟਰੀਆਂ ਤਾਂ ਸਾਡੀਆਂ ਹੁੰਦੀਆਂ ਨਹੀਂ, ਪਰ ਅਸੀਂ ਆਪਦੇ ਜਦੋਂ ਵਧੀਆ ਕੱਪੜਾ ਲਿਆਉਂਦੇ ਹਾਂ ਵੀ ਸਾਡੀ ਜਿਹੜੀ ਕੁਆਲਿਟੀ ਆ ਉਹ ਵਧੀਆ ਹੋਵੇ, ਲੋਕਾਂ ਨੂੰ ਪਸੰਦ ਆਵੇ, ਹੈ ਨਾ, ਵੀ ਲੋਕ ਦੁਖੀ ਨਾ ਹੋਣ, ਅਸੀਂ ਵੀ ਦੁਖੀ ਨਾ ਹੋਈਏ। ਤੇ ਕਈ ਵਾਰੀ ਕੋਈ 19 21 ਨਿਕਲ ਜੇ ਤਾਂ ਲੋਕ ਕਮੈਂਟ ਕਰਕੇ ਕਹਿਣਗੇ ਵੀ ਠੱਗ, ਫਲਾਨਾ ਧਿਉਂਕਾ। ਵੀਰੇ, ਸਾਰੇ ਠੱਗ ਨਹੀਂ ਹੁੰਦੇ, ਠੀਕ ਹੈ, ਸਾਰੇ ਮਾੜੇ ਨਹੀਂ ਹੁੰਦੇ ਤੇ ਸਾਰੇ ਚੰਗੇ ਨਹੀਂ ਹੁੰਦੇ। ਠੱਗ ਬੰਦਾ ਤੁਸੀਂ ਉਹਨੂੰ ਕਹਿ ਸਕਦੇ ਹੋ ਵੀ ਜਿਹੜਾ ਲਿਆ ਕੇ ਕਹਿ ਕੇ ਚੀਜ਼ ਕੁਛ ਹੋਰ ਤੇ ਤੁਹਾਨੂੰ ਦੇ ਦੇ ਕੁਛ ਹੋਰ, ਹੈ ਨਾ। ਕੋਈ ਮਾੜਾ ਮੋਟਾ ਰੰਗ ਹੱਲ ਜੇ, ਕੋਈ ਗੱਲ ਹੋ ਜੇ ਵੀਰੇ, ਉਹਦੇ ਵਿੱਚ ਬੰਦੇ ਦਾ ਕਸੂਰ ਹੁੰਦਾ ਨਹੀਂ, ਕਿਉਂਕਿ ਉਹ ਕੰਪਨੀ ਦਾ ਮਾਲਕ ਤਾਂ ਹੁੰਦਾ ਨਹੀਂ, ਠੀਕ ਹੈ। ਇਹ ਜ਼ਿੰਮੇਵਾਰੀ ਤਾਂ ਕੰਪਨੀ ਵਾਲਾ ਲੈਂਦਾ। ਜਿਵੇਂ ਹੁਣ ਆਪਾਂ ਕੋਈ ਸਬਜ਼ੀ ਬਣਾਈ ਹੈ, ਰੋਟੀ ਬਣਾਈ ਹੈ, ਤੁਸੀਂ ਉਹਦੇ ਬਾਰੇ ਦੱਸ ਸਕਦੇ ਹੋ ਵੀ ਅਸੀਂ ਕਣਕ ਦੀ ਬਣਾਈ ਹੈ, ਕਾਹਦੀ ਬਣਾਈ ਹੈ, ਜਾਂ ਤੁਸੀਂ ਸਬਜ਼ੀ 'ਚ ਕੀ ਕੁਛ ਪਾਇਆ ਤੁਸੀਂ ਦੱਸੋਗੇ, ਦੂਜੇ ਨੂੰ ਤਾਂ ਨਹੀਂ ਪਤਾ ਹੁੰਦਾ ਵੀ ਸਬਜ਼ੀ 'ਚ ਕੀ ਪਾਇਆ, ਹੈ ਨਾ। ਸੋ ਪਲੀਜ਼ ਕਿਸੇ ਦੀ ਮਾੜੀ ਮੋਟੀ ਇੱਕ ਗਲਤੀ ਨੂੰ ਤੁਸੀਂ 100 ਗੁਣ ਅਗਲੇ ਦਿਨ ਨਾ ਰੋਲਿਆ ਨਾ ਕਰੋ, ਠੀਕ ਹੈ। ਗਲਤੀਆਂ ਤੁਹਾਡੇ ਤੋਂ ਵੀ ਹੁੰਦੀਆਂ, ਇਹ ਨਾ ਸੋਚਿਆ ਕਰੋ ਵੀ ਮੂਹਰਲਾ ਕਰਦਾ। ਕਿਹੜਾ ਬੰਦਾ ਆਪਦਾ ਬਿਜ਼ਨਸ ਕਰਦਾ, ਉਹਨੂੰ ਹੁੰਦਾ ਮੇਰਾ ਬਿਜ਼ਨਸ ਅੱਗੇ ਜਾਵੇ। ਕੋਈ ਬੰਦਾ ਆਪਣਾ ਬਿਜ਼ਨਸ ਪਿੱਛੇ ਨਹੀਂ ਲੈ ਕੇ ਆਊਗਾ ਕਦੇ ਵੀ, ਕਦੇ ਮਾੜੀ ਚੀਜ਼ ਨਹੀਂ ਦਊਗਾ ਜਿਹਨੇ ਅੱਗੇ ਜਾਣਾ। ਖਾਸ ਕਰ ਮੇਰੇ ਵਰਗਿਆਂ ਦੇ ਦਿਲ 'ਚ ਤਾਂ ਇਹੀ ਹੁੰਦਾ ਵੀ ਜਿਨ੍ਹਾਂ ਨੇ ਮਿਹਨਤ ਕਰਨੀ ਹੁੰਦੀ ਹੈ, ਮਿਹਨਤ ਕਰਕੇ ਪੈਸਾ ਕਮਾਉਣਾ, ਉਹਨੂੰ ਤਾਂ ਇਹੀ ਹੁੰਦਾ ਵੀ ਸਾਡਾ ਕੰਮ ਅੱਗੇ ਵਧੇ, ਘਟਾਉਣ ਬਾਰੇ ਤਾਂ ਕੋਈ ਨਹੀਂ ਸੋਚਦਾ, ਠੀਕ ਹੈ ਜੀ। ਤੇ ਗੱਲ ਆ ਗਈ ਜੀ ਰੂਹ ਦੇ ਰਿਸ਼ਤੇ ਵੀ, ਮੇਰਾ ਭੈਣ ਨਾਲ ਉਹਦੇ ਨਾਲ ਰੂਹ ਦਾ ਰਿਸ਼ਤਾ, ਹੈ ਨਾ, ਇੰਨਾ ਰੂਹ ਦਾ ਰਿਸ਼ਤਾ ਗੂੜ੍ਹਾ ਜੁੜਿਆ ਵੀ ਉਹ ਭੈਣ ਮੈਨੂੰ ਜਦੋਂ ਮੇਰੇ ਨਾਲ 10 ਮਿੰਟ ਗੱਲਾਂ ਕਰ ਲਏ, ਮੇਰਾ ਮਨ ਖੁਸ਼ ਹੋ ਜਾਂਦਾ ਹੈ ਨਾ। ਦੁੱਖ ਹਰ ਇੱਕ ਜ਼ਿੰਦਗੀ 'ਚ ਹੁੰਦੇ ਆ, ਹਰ ਇੱਕ ਦੀ ਜ਼ਿੰਦਗੀ 'ਚ ਸਟਰਗਲ ਹੁੰਦਾ। ਕਿਹੜਾ ਬੰਦਾ ਇੱਥੇ ਜਿਹੜਾ ਸਟਰਗਲ ਨਹੀਂ ਕਰਦਾ ਜਾਂ ਤਕਲੀਫਾਂ ਦਾ ਸਾਹਮਣਾ ਨਹੀਂ ਕਰਦਾ? ਠੀਕ ਹੈ ਜੀ। ਚਲੋ ਹੁਣ ਠੀਕ ਹੈ ਵੀ ਦੀਪੂ ਗੱਭਰੂ ਹੈ, ਮੇਰੀਆਂ ਕੁਛ ਪ੍ਰੋਬਲਮ ਹੈ, ਇਹ ਸੋਲਵ ਕਰ ਦਿੰਦਾ। ਵੀ ਜਿਵੇਂ ਬਾਹਰਲੇ ਕੰਮ ਹੈ, ਮੈਂ ਕਹਿੰਦੀ ਹਾਂ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਐਸਾ ਬੇਟਾ ਸਭ ਨੂੰ ਮਿਲੇ ਵੀ ਬਾਹਰਲੇ ਕੋਈ ਵੀ ਕੰਮ ਹੋਵੇ, ਮਜਬੂਰੀ ਹੋਵੇ, ਕੋਈ ਕੰਮ ਦੇਖਣਾ, ਕੋਈ ਘਰ ਦਾ ਲੈਣ ਦੇਣ ਕਰਨਾ, ਇਹ ਆਪੇ ਇਕੱਲਾ ਵੀ ਕਰਿਆ ਆਉਂਦਾ, ਕੋਈ ਚੱਕਰ ਨਹੀਂ, ਮੈਨੂੰ ਟੈਨਸ਼ਨ ਨਹੀਂ। ਕੱਪੜੇ ਵੀ ਇਕੱਲਾ ਲੈ ਆਉਂਦਾ, ਹੁਣ ਇਹਨੂੰ ਵਾਹਵਾ ਪਰਖ ਆਉਣ ਲੱਗ ਗਈ ਕੱਪੜਿਆਂ ਬਾਰੇ। ਤੇ ਵੀ ਜਿਵੇਂ ਮੇਰੀ ਸਿਹਤ ਸਾਥ ਘੱਟ ਦਿੰਦੀ ਹੈ, ਮੈਥੋਂ ਥੋੜ੍ਹਾ ਜਿਹਾ ਟਰੈਵਲ 'ਚ ਘੱਟ ਹੁੰਦਾ ਵੀ ਬਹੁਤ ਔਖਾ ਲੱਗਦਾ ਮੈਨੂੰ, ਫਿਰ ਢੂਹੀ ਦੁਖਦੀ ਹੈ, ਜ਼ਿਆਦਾ ਆਪਰੇਸ਼ਨ ਹੋਣ ਕਰਕੇ ਸਰੀਰ ਰੋਗੀ ਹੈ ਜੀ, ਔਖਾ ਹੋ ਜਾਂਦਾ। ਰੂਹਾਂ ਦੇ ਰਿਸ਼ਤਿਆਂ 'ਚ ਤੇ ਖੂਨ ਦੇ ਰਿਸ਼ਤਿਆਂ 'ਚ ਫਰਕ ਇਹ ਹੁੰਦਾ ਵੀ ਰੂਹ ਦੇ ਰਿਸ਼ਤੇ ਜਿਹੜੇ ਜੁੜਦੇ ਆ ਨਾ, ਉਹ ਖੂਨ ਨਾਲੋਂ ਕਿਤੇ ਜ਼ਿਆਦਾ ਜਾ ਕੇ ਵਧੀਆ ਹੁੰਦੇ ਆ, ਠੀਕ ਹੈ। ਉਹ ਤੁਹਾਡੀ ਫੀਲਿੰਗ ਵੀ ਸਮਝਦੇ ਆ। ਤੇ ਆਪਾਂ ਇਸ ਭੁਲੇਖੇ 'ਚ ਫਿਰਦੇ ਰਹਿੰਦੇ ਹਾਂ ਜੀ, ਆਹ ਮੇਰਾ ਖੂਨ ਦਾ ਰਿਸ਼ਤਾ, ਆਹ ਮੇਰਾ ਫਲਾਨਾ ਰਿਸ਼ਤਾ, ਧਿਉਂਕਾ ਰਿਸ਼ਤਾ। ਨਹੀਂ, ਰਿਸ਼ਤਾ ਤੁਹਾਡਾ ਉਹੀ ਹੁੰਦਾ ਜਿਹੜਾ ਤੁਹਾਡਾ ਸਾਥ ਦਿੰਦਾ, ਉਸੇ ਨੂੰ ਤੁਸੀਂ ਰਿਸ਼ਤਾ ਕਹਿ ਸਕਦੇ ਹੋ। ਜਿਹੜਾ ਰਿਸ਼ਤਾ ਤੁਹਾਨੂੰ 24 ਘੰਟੇ ਟੌਰਚ ਕਰਦਾ, ਉਹ ਤੁਹਾਡਾ ਹੋ ਹੀ ਨਹੀਂ ਸਕਦਾ ਤੇ ਨਾ ਹੋਵੇ ਆਉਣ ਵਾਲੇ ਸਮੇਂ 'ਚ, ਠੀਕ ਹੈ ਜੀ। ਕਿਉਂਕਿ ਜਿਵੇਂ ਦੀਪੂ ਨੇ ਕਿਹਾ ਸੀ ਵੀ ਇੱਥੇ ਵੱਡੇ ਵੱਡੇ ਆ ਗਏ, ਦੁਨੀਆ ਨੂੰ ਕੋਈ ਜਿੱਤ ਨਹੀਂ ਸਕਿਆ। ਗੱਲ ਜਮਾਂ ਸੱਚ ਹੈ, ਦੁਨੀਆ ਨੂੰ ਕੋਈ ਜਿੱਤ ਨਹੀਂ ਸਕਦਾ ਕਿਸੇ ਦੀ।
ਜਿੱਤਣਾ ਤਾਂ ਕਲਮ ਵੀ ਜਿੱਤ ਜਿਹਨੇ ਜਿੱਤਣਾ ਤਾਂ ਕਲਮ ਵੀ ਜਿੱਤ ਸਕਦੀ ਆ।
ਹੈਂ? ਦੀਪੂ ਦਾ ਕਹਿਣ ਦਾ ਭਾਵ ਆ ਜਿਹਨੇ ਜਿੱਤਣਾ ਕਹਿੰਦਾ ਉਹਦੀ ਕਲਮ ਵੀ ਜਿੱਤ ਸਕਦੀ ਆ, ਹਨਾ। ਬਾਕੀ ਤੁਸੀਂ ਐਂ ਦੇਖੋ ਵੀ ਅੱਜ ਕੱਲ੍ਹ ਲੋਕਾਂ ਦਾ ਦਸਤੂਰ ਦੇਖੋ, ਵੀ ਜਾਣੀ ਕਿ ਲੋਕਾਂ 'ਚ ਟ੍ਰੈਂਡ ਬਣ ਚੁੱਕਿਆ। ਤੁਸੀਂ ਇਹ ਗੱਲਾਂ ਸਮਝੋਗੇ ਤੇ ਸੌਖੇ ਰਹੋਗੇ। ਲੋਕਾਂ 'ਚ ਟ੍ਰੈਂਡ ਬਣ ਚੁੱਕਿਆ, ਕੱਲ੍ਹ ਨੂੰ ਅਸੀਂ ਵੀ ਬੇਟੀ ਦਾ ਰਿਸ਼ਤਾ ਕਰਨਾ, ਦੀਪੂ ਦਾ ਰਿਸ਼ਤਾ ਵੀ ਲੈਣਾ, ਹਨਾ, ਤੇ ਲੋਕ ਕੀ ਕਰਨਗੇ? ਕਿਸੇ ਬਾਰੇ ਜਾਣਦੇ ਨਹੀਂ ਹੁੰਦੇ, ਬੁੱਝਦੇ ਨਹੀਂ ਹੁੰਦੇ। ਜੇ ਕੋਈ ਕਹਿ ਦੇ, ਵੈਸੇ ਹੀ ਟ੍ਰੈਂਡ ਹੀ ਬਣ ਗਿਆ ਜੀ। ਕੋਈ 100 ਚੋਂ 20 ਬੰਦੇ ਆ ਵੀ ਜਿਹੜੇ ਅੱਜ ਕੱਲ੍ਹ ਸੱਚ ਤੇ ਚੱਲਦੇ ਆ ਤੇ ਜਿਹੜੇ ਵੀ ਰੱਬ ਤੋਂ ਡਰਦੇ ਆ, ਤੇ 80% ਬੰਦੇ ਤਾਂ ਤੁਹਾਡੇ ਖਿਲਾਫ ਹੀ ਹੁੰਦੇ ਆ। ਕੋਈ ਗੱਲਬਾਤ ਹੋਵੇ ਤਾਂ ਉਹ ਕਰਨ ਲੱਗ ਜਾਣਗੇ, ਫਲਾਣਾ ਬੰਦਾ ਤਾਂ ਐਂ ਆ, ਧਮਕਾ ਬੰਦਾ ਐਂ ਆ, ਉਹ ਐਂ ਆ, ਉਹ ਐਂ। ਮੈਂ ਤੁਹਾਨੂੰ ਇਸ ਕਰਕੇ ਗੱਲਾਂ ਦੱਸ ਰਹੀ ਹਾਂ ਵੀ ਤੁਸੀਂ ਵੀ ਆਪਦੇ ਬੱਚਿਆਂ ਨੂੰ ਵਿਆਹੁਣੇ ਹੋਣਗੇ, ਕੁੜੀਆਂ ਮੁੰਡੇ ਵਿਆਹੁਣੇ ਹੋਣਗੇ, ਬਾਹਲਾ ਲੋਕਾਂ ਮਗਰ ਨਾ ਲੱਗਿਆ ਕਰੋ। ਤੁਸੀਂ ਬੰਦੇ ਨੂੰ ਮਿਲੋ, ਬੰਦੇ ਨੂੰ ਗਿਲੋ, ਹਨਾ, ਜਾ ਕੇ ਫਿਰ ਤੁਹਾਨੂੰ ਪਤਾ ਲੱਗਦਾ ਮੂਹਰਲੇ ਬੰਦੇ ਕਿਹੋ ਜਿਹੇ ਆ, ਠੀਕ ਹੈ। ਮੰਨ ਲਓ ਇੱਥੇ ਲੋਕਾਂ ਦਾ ਦਸਤੂਰ ਬਣ ਚੁੱਕਿਆ, ਤੁਸੀਂ ਪਹਿਲਾਂ ਫਲਾਣਾ ਬੰਦਾ ਕਿਵੇਂ, ਉਹ ਛੱਡ ਖਹਿੜਾ, ਉਹ ਤਾਂ ਸੜਿਆ ਬੰਦਾ, ਚਾਹੇ ਉਹ ਬੰਦੇ 'ਚ ਵਿਚਾਰੇ 'ਚ ਕੋਈ ਕਮੀ ਨਾ ਹੋਵੇ, ਕੋਈ ਕਮੀ ਨਾ ਹੋਵੇ, ਫਿਰ ਜੇ ਹੋਰ ਤੋਂ ਪੁੱਛ ਲਓ, ਯਾਰ ਉਹ ਬੰਦਾ ਕਿਵੇਂ, ਉਹ ਤਾਂ ਜਮਾਂ ਸੜਿਆ ਬੰਦਾ ਯਾਰ। ਇਹ ਦਸਤੂਰ ਹੈ, ਟ੍ਰੈਂਡ ਬਣ ਚੁੱਕਿਆ ਵੀ ਤੁਹਾਡੇ ਬਾਰੇ ਕੋਈ ਚੰਗਾ ਨਹੀਂ ਕਹੂਗਾ, ਲੱਖ ਤੁਸੀਂ ਚੰਗੇ ਬਣੀ ਜਾਓ, ਠੀਕ ਹੈ। ਤੁਸੀਂ ਕੀ ਕਰਨਾ, ਤੁਸੀਂ ਆਪਦੇ ਹਿਸਾਬ ਨਾਲ ਚੱਲਣਾ, ਤੁਸੀਂ ਦੇਖਣਾ ਵੀ ਤੁਸੀਂ ਕੀ ਚਾਹੁੰਦੇ ਹੋ, ਕੀ ਨਹੀਂ ਚਾਹੁੰਦੇ, ਠੀਕ ਹੈ ਨਾ। ਸਾਰੀ ਦੁਨੀਆ ਮਾੜੀ ਨਹੀਂ, ਸਾਰੀ ਚੰਗੀ ਨਹੀਂ, ਗੱਲ ਉੱਥੇ ਨਿਬੜ ਜਾਂਦੀ ਆ। ਪਰ ਮੈਂ ਕਹਿੰਦੀ ਆ ਵੀ ਜੇ ਤੁਸੀਂ ਵਾਹਿਗੁਰੂ ਨੂੰ, ਪਰਮਾਤਮਾ ਨੂੰ, ਕਿਸੇ ਧਰਮ ਨੂੰ ਮੰਨਦੇ ਹੋ ਤਾਂ ਕਦੇ ਕਿਸੇ ਦੀ ਆਤਮਾ ਤੇ ਸੱਟ ਨਾ ਮਾਰੋ, ਝੂਠ ਨਾ ਬੋਲੋ। ਬੰਦੇ ਨੂੰ ਝੂਠ ਪੱਟ ਦਿੰਦਾ ਹੁੰਦਾ, ਇਹ ਗੱਲ ਯਾਦ ਰੱਖਿਓ, ਠੀਕ ਹੈ। ਝੂਠ ਬੋਲਣ ਵਾਲਾ ਇੱਕ ਦਿਨ ਬੰਦਾ ਫੜਿਆ ਜਾਂਦਾ, ਕਾਮਯਾਬ ਨਹੀਂ ਹੁੰਦਾ। ਕਿਉਂਕਿ ਦੇਖੋ, ਜੇ ਤੁਸੀਂ ਕਿਸੇ ਦੀ ਚੁਗਲੀ ਕਰਦੇ ਹੋ, ਕਿਸੇ ਨੂੰ ਨਿੰਦਦੇ ਹੋ, ਠੀਕ ਹੈ, ਤੁਸੀਂ ਨਾ ਤਾਂ ਉਹਦੇ ਕਰਮ ਬਦਲ ਸਕਦੇ ਹੋ, ਨਾ ਉਹਦੀ ਕਿਸਮਤ ਬਦਲ ਸਕਦੇ ਹੋ, ਕਿਉਂਕਿ ਕਿਸਮਤ ਤੇ ਕਰਮ ਲਿਖਣ ਵਾਲਾ ਉੱਪਰ ਬੈਠਾ ਹੁੰਦਾ। ਤੁਸੀਂ ਤਾਂ ਐਵੇਂ ਚੁਗਲੀਆਂ ਦੇ ਕਰਕੇ ਉਹਦੇ ਪਾਪਾਂ ਦੇ ਭਾਗੀ ਬਣੀ ਜਾਂਦੇ ਹੋ, ਤੁਹਾਨੂੰ ਇੱਕ ਦਿਨ ਉਹ ਦੇਣੀਆਂ ਪੈਂਦੀਆਂ, ਫਿਰ ਤੁਸੀਂ ਚੀਕਾਂ ਮਾਰਦੇ ਹੋ, ਠੀਕ ਹੈ। ਤੇ ਇਦੂੰ ਚੰਗਾ ਇਹੀ ਹੈ ਵੀ ਵੀਰੇ ਕਿਸੇ ਦੇ ਮਗਰ ਲੱਗੋ ਨਾ, ਠੀਕ ਹੈ। ਆਪਣੇ ਮਨ ਦੀ ਸੁਣੋ, ਆਪਣੇ ਪਰਮਾਤਮਾ ਦੀ ਸੁਣੋ, ਠੀਕ ਹੈ। ਜ਼ਿਆਦਾ ਲੋਕਾਂ ਦੀਆਂ ਪੁੱਛ ਪੁਛਾਈਆਂ 'ਚ, ਗੱਲਾਂ 'ਚ ਵੜਿਆ ਕਰੋਗੇ ਨਾ, ਲੋਕਾਂ ਨੇ, ਜੇ ਤੁਸੀਂ 10 ਨੂੰ ਪੁੱਛੋਗੇ ਇੱਕ ਗੱਲ ਤਾਂ 10ਾਂ ਦੇ ਵੱਖ-ਵੱਖ ਜਵਾਬ ਹੋਣਗੇ, ਠੀਕ ਹੈ। ਕਿਹਦੀ ਮੰਨੋਗੇ ਫਿਰ? ਤੁਸੀਂ ਮੈਂਟਲ ਆਪ ਹੋ ਜਾਓਗੇ। ਸੋ ਇਸ ਕਰਕੇ ਜਿਹੜੇ ਵੀ ਚੰਗੇ ਲੋਕ ਹੈ, ਚੰਗੇ ਲੋਕ ਅੱਜ ਵੀ ਇਸ ਦੁਨੀਆ ਤੇ, ਉਹ ਚੰਗੇ ਆਪ ਨੂੰ ਤੁਹਾਨੂੰ ਚੰਗੇ ਹੀ ਕਹਿਣਗੇ, ਜਿਹੜੇ ਆਪ ਮਾੜੇ ਉਹ ਤੁਹਾਨੂੰ ਮਾੜਾ ਹੀ ਕਹਿਣਗੇ, ਠੀਕ ਹੈ। ਇਹਨਾਂ ਚੱਕਰਾਂ 'ਚ ਨਾ ਪਿਆ ਕਰੋ, ਤੁਸੀਂ ਬੰਦੇ ਦੀ, ਇਨਸਾਨ ਦੀ ਕੁਆਲਿਟੀ ਦੇਖਿਆ ਕਰੋ ਵੀ ਕਿਹੜਾ ਬੰਦਾ ਕਿਹੋ ਜਿਹਾ, ਕਿਹੜਾ ਕਿਹੋ ਜਿਹਾ, ਇਹਨਾਂ ਚੀਜ਼ਾਂ 'ਚ ਨਾ ਪਿਆ ਕਰੋ। ਰਿਸ਼ਤੇ ਨਾਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਪੈਸੇ ਦੇ ਰਹਿ ਚੁੱਕੇ ਆ, ਤੇ ਤੁਹਾਨੂੰ ਇਹ ਦੱਸਣ ਦੀ ਤਾਂ ਆਪਾਂ ਨੂੰ ਲੋੜ ਹੀ ਨਹੀਂ ਪੈਂਦੀ ਵੀ ਕਿੰਨਾ ਕੁ ਕੋਈ ਕਿਸੇ ਦਾ ਕਰਦਾ। ਤੁਹਾਡੇ ਨਾਲ ਵੀ ਹੋ ਰਹੀਆਂ, ਮੇਰੇ ਇਕੱਲੀ ਨਾਲ ਨਹੀਂ ਇਹ ਚੀਜ਼ਾਂ ਵਾਪਰਦੀਆਂ, ਤੁਹਾਡੇ ਨਾਲ ਵੀ ਵਾਪਰਦੀਆਂ। ਤੁਸੀਂ ਜਿੰਨੇ ਮਰਜ਼ੀ ਚੰਗੇ ਹੋਵੋ, ਇੱਕ ਦੋ ਕੌੜੀ ਦਾ ਬੰਦਾ ਹੁੰਦਾ ਜਿਹੜਾ ਤੁਹਾਡੇ ਬਾਰੇ ਕੁਛ ਨਾ ਕੁਛ ਬੋਲ ਕੇ ਚਲਾ ਜਾਂਦਾ, ਹਨਾ। ਪਰ ਬੋਲਦਾ ਕੌਣ ਹੈ? ਜਿਹੜਾ ਆਪ ਘਟੀਆ ਇਨਸਾਨ ਹੈ। ਜਿਹੜਾ ਚੰਗਾ ਬੰਦਾ ਉਹ ਤਾਂ ਕਦੇ ਕਿਸੇ ਤੇ ਟਿੱਪਣੀ ਕਰਦਾ ਹੀ ਨਹੀਂ। ਇਹ ਚੰਗੇ ਬੰਦੇ ਦੀ ਖਾਸੀਅਤ ਤੇ ਨਿਸ਼ਾਨੀ ਹੋਊਗੀ। ਕਦੇ ਵੀ ਚੰਗਾ ਬੰਦਾ ਹੁੰਦਾ ਜਿਹੜਾ, ਉਹ ਕਦੇ ਕਿਸੇ ਦੀ ਨਾ ਤਾਂ ਮਾੜੀ ਕਰੇ, ਨਾ ਕਿਸੇ ਬਾਰੇ ਮੰਦਾ ਬੋਲੇ। ਕਿਉਂ? ਕਿਉਂਕਿ ਉਹਨੇ ਬਾਣੀ ਚੋਂ ਚੀਜ਼ਾਂ ਸਿੱਖ ਲਈਆਂ ਹੁੰਦੀਆਂ ਵੀ ਮੰਦਾ ਬੋਲਣ ਵਾਲੇ ਨੂੰ ਵੀ ਇਸ ਦੁਨੀਆ ਤੇ ਸਭ ਕੁਝ ਦੇਖਣਾ ਭਰਨਾ ਪੈਂਦਾ। ਠੀਕ ਹੈ ਜੀ।
ਇਕੱਲਾ ਪਾਠ ਕਰਨਾ ਬਾਣੀ ਨਹੀਂ ਹੁੰਦਾ, ਉਹ 'ਤੇ ਅਮਲ ਵੀ ਕਰਨਾ ਪੈਂਦਾ, ਨਿੰਦਿਆ ਚੁਗਲੀ ਛੱਡਣੀ ਪੈਂਦੀ ਹੈ, ਬਹੁਤ ਕੁਛ ਛੱਡਣਾ।
ਲੱਖ ਤੁਸੀਂ ਗੁਰੂ ਘਰ ਜਾਈ ਜਾਇਓ, ਲੱਖ ਤੁਸੀਂ ਪਾਠ ਕਰੀ ਜਾਇਓ, ਜੇਕਰ ਤੁਸੀਂ ਚੁਗਲੀ ਦੇ ਆਦੀ ਹੋ, ਨਿੰਦਿਆ ਦੇ ਆਦੀ ਹੋ, ਮਤਲਬ ਗੱਲ ਗੱਲ ਤੇ ਕੋਈ ਫਰਾਡ ਕਰਦੇ ਹੋ, ਤਾਂ ਉਹ ਗੁਰੂ ਘਰ ਦੀ ਬਾਣੀ ਜਾਂ ਗੁਰੂ ਘਰ ਜਾਣਾ ਤੁਹਾਨੂੰ ਬਚਾ ਨਹੀਂ ਸਕਦਾ, ਕਿਉਂਕਿ ਤੁਸੀਂ ਉਹ ਤਾਂ ਡਬਲ ਪਾਪ ਕਰ ਰਹੇ ਹੋ। ਇੱਕ ਪਾਸੇ ਤੁਸੀਂ ਗੁਰੂ ਘਰ ਜਾਂਦੇ ਹੋ, ਪਾਠ ਕਰਦੇ ਹੋ, ਦੂਜੇ ਪਾਸੇ ਤੁਸੀਂ ਅਨੇਕਾਂ ਜੀਆਂ ਦੀਆਂ ਬਦਦੁਆਵਾਂ ਲੈ ਰਹੇ ਹੋ। ਮੈਂ ਕਹਿੰਦੀ ਹਾਂ ਕਾਸੇ ਦੀ ਲੋੜ ਨਹੀਂ ਪੈਂਦੀ, ਕਿਸੇ ਦੀ ਬਦਦੁਆ ਨਾ ਲਓ, ਠੀਕ ਹੈ। ਕਿਸੇ ਤੇ ਵੀ ਕਿਸੇ ਚੀਜ਼ ਦੀ ਉਂਗਲੀ ਨਾ ਚੱਕੋ, ਪਹਿਲਾਂ ਆਪਣੇ ਆਪ ਨੂੰ ਪਛਾਣੋ ਤੁਸੀਂ ਕਿਹੋ ਜਿਹੇ ਹੋ, ਠੀਕ ਹੈ, ਫਿਰ ਦੂਜੇ ਨੂੰ ਕਿਹਾ ਕਰੋ। ਆਪਣੇ ਆਪ 'ਚ ਝਾਕ ਕੇ ਦੂਜੇ ਬਾਰੇ ਗੱਲ ਫੇਰ ਕਰਿਆ ਕਰੋ, ਠੀਕ ਹੈ। ਤੇ ਬਾਕੀ ਜੇ ਨਾ ਕੋਈ ਗਲਤ ਬੋਲਦਾ, ਕਿਸੇ ਨੂੰ ਆਪਣੇ ਮਤਲਬ ਗੰਦ ਬਕ ਕੇ, ਗਲਤ ਬੋਲ ਕੇ ਚਾਹੁੰਦਾ ਵੀ ਮੈਂ ਇਹਨੂੰ ਗੰਦ ਗਲਤ ਬਕ ਲਿਆ, ਡਰ ਗਿਆ, ਡਰਦਾ ਕੋਈ ਨਹੀਂ ਹੁੰਦਾ। ਬਸ ਉਹ ਬੰਦਾ ਅਗਲੇ ਨੂੰ ਮੂੰਹ ਲਾਉਣੋਂ ਹਟ ਜਾਂਦਾ ਵੀ ਇਹਨੂੰ ਬੋਲਣ ਦੀ ਅਕਲ ਨਹੀਂ, ਆਪਾਂ ਇਹਦਾ ਪਿੱਛਾ ਛੱਡਿਆ, ਇਹਨੂੰ ਮੂੰਹ ਲਾਉਣੋਂ ਹਟ ਗਏ, ਠੀਕ ਹੈ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖੋ ਵੀਰੇ, ਅੱਜ ਕੱਲ੍ਹ ਲੋਕ ਕਿਸੇ ਨੂੰ ਵੀ ਰੋਟੀ ਖਾਂਦਾ ਨਹੀਂ ਜਰਦੇ। ਜਿਹੜੇ ਕੰਮ ਕਰਨੇ ਆ ਤੁਸੀਂ ਆਪਣੀ ਤਸੱਲੀ ਤੇ ਕਰੋ, ਪਰਮਾਤਮਾ ਤੇ ਛੱਡੋ। ਅੱਧਾ ਤਸੱਲੀ ਆਪਦੀ ਕਰੋ, ਅੱਧੀ ਪਰਮਾਤਮਾ ਤੇ ਛੱਡੋਗੇ, ਕਿਉਂਕਿ ਕਿਸਮਤ ਹਜੇ ਵੀ ਪਰਮਾਤਮਾ ਲਿਖਦਾ, ਠੀਕ ਆ। ਦੁਨੀਆ ਬਦਲ ਗਈ ਪਰ ਪਰਮਾਤਮਾ ਹਜੇ ਨਹੀਂ ਬਦਲਿਆ, ਪਰਮਾਤਮਾ ਸੇਮ ਹੀ ਆ ਜੋ ਤੁਹਾਡੇ ਨਸੀਬ ਲਿਖਦਾ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਵੀਰੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ ਆਪ ਸਭ ਨੂੰ ਮੇਰੇ ਵੱਲੋਂ। ਐਂਡ
ਮਾਣ ਮੰਨਿਓ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।